ਸਰਕਾਰਾਂ ਕਹਿੰਦੀਆਂ ਨੇ ਇਹ ਸਮਾਰਟ ਸਿਟੀ ਹੈ। ਅਸੀਂ ਅਖਬਾਰਾਂ 'ਚ ਵੀ ਪੜ੍ਹਦੇ ਹਾਂ ਕਿ Amritsar ਇੱਕ ਸਮਾਰਟ ਸਿਟੀ ਹੈ। ਤੁਸੀਂ ਸਮਾਰਟ ਸਿਟੀ ਦਾ ਹਾਲ ਦੇਖ ਲਓ। ਇਹਨਾਂ ਨੂੰ ਕਹੋ ਪਹਿਲੇ ਸਿਟੀ ਬਣਾਉਣ, ਫਿਰ ਸਮਾਰਟ ਸਿਟੀ ਬਣਾਉਣ। ਪਹਿਲੇ ਸਿਟੀ ਤੇ ਇਹਨਾਂ ਕੋਲ ਬਣੀ ਨਹੀਂ ਤੇ ਸਮਾਰਟ ਸਿਟੀ ਕਿੱਥੋਂ ਬਣਾਉਣਗੇ? ਤੁਸੀਂ ਅੱਜ ਦੇਖ ਲਓ, ਇਹ ਚੌਂਕ ਦੇ ਵਿੱਚ ਮੇਰੇ ਖਿਆਲ ਨਾਲ ਇਸ ਸੜਕ ਨੂੰ ਸਰਕਾਰਾਂ ਨੇ ਹੱਥ ਲਾਇਆ 10 ਸਾਲ ਤੋਂ ਉੱਪਰ ਹੋ ਗਿਆ, 15 ਸਾਲ ਤੇ ਮੈਨੂੰ ਵੇਖਦੇ ਹੋ ਗਏ, ਅੱਜ ਤੱਕ ਕੋਈ ਸੜਕ ਬਣਾਉਣ ਵਾਲਾ ਨਹੀਂ ਆਇਆ। ਸੜਕ ਬਣਾਉਣ ਛੱਡੋ, ਸੈਨੀਟੇਸ਼ਨ ਦਾ ਵੇਖੋ ਅੱਜ ਕਿੰਨਾ ਭੈੜਾ ਹਾਲ ਹੈ। ਤੁਸੀਂ ਦੇਖੋ, ਗੋਡੇ ਗੋਡੇ ਮੱਛਰ ਹੈ, ਡੇਂਗੂ ਦਾ ਘਰ ਬਣਿਆ। ਅਸੀਂ ਸਵੇਰੇ ਆਉਂਦੇ ਹਾਂ, ਉੱਥੇ ਤੱਕ ਪਾਣੀ ਹੁੰਦਾ ਤੇ ਅਸੀਂ ਕਿਸੇ ਨੂੰ ਰਿਕੁਐਸਟ ਕਰਦੇ ਹਾਂ, ਯਾਰ ਸਕੂਟਰ ਸਾਨੂੰ ਬਿਠਾ, ਸਾਨੂੰ ਆਪਣੀ ਦੁਕਾਨ ਤੱਕ ਛੱਡ ਦੇ। ਔਰ ਅੱਜ ਇੱਕ ਕਸਟਮਰ ਆਇਆ, ਉਹ ਸਾਨੂੰ ਮਜ਼ਾਕ ਕਰ ਰਿਹਾ, ਕਹਿੰਦਾ, ਯਾਰ ਉੱਥੇ ਨਾ ਕਿਸ਼ਤੀ ਲਾਓ ਇੱਕ, ਕਿਸ਼ਤੀ ਤੇ ਬਿਠਾ ਕੇ ਕਸਟਮਰ ਨੂੰ ਇੱਥੇ ਲਿਆਓ। ਅੱਜ ਸਾਡਾ ਇਹ ਹਾਲ ਹੋ ਗਿਆ ਹੈ। ਔਰ ਤੁਸੀਂ ਯਕੀਨ ਮੰਨਣਾ, ਇੱਥੋਂ ਆਪਾਂ ਅੱਗੇ ਤੱਕ ਜਾਂਦੇ ਹਾਂ ਤੇ ਸ਼੍ਰੀ ਹਰਿਮੰਦਰ ਸਾਹਿਬ ਹੈ। ਹਰਿਮੰਦਰ ਸਾਹਿਬ ਤੋਂ ਟੂਰਿਸਟ ਚੱਲ ਕੇ ਇਸ ਬਾਜ਼ਾਰ 'ਚ ਡਰਾਈ ਫਰੂਟ ਲੈਣ ਆਉਂਦਾ ਹੈ। ਜਦੋਂ ਪਾਣੀ ਦੇਖਦਾ, ਉਹ ਪਿੱਛੋਂ ਹੀ ਮੁੜ ਜਾਂਦਾ। ਅੱਜ ਸਾਡਾ ਦੇਖੋ ਕਿੰਨਾ ਨੁਕਸਾਨ ਹੋ ਰਿਹਾ। ਸਾਡੀ ਡਰਾਈ ਫਰੂਟ ਮਾਰਕੀਟ ਅੱਜ ਜ਼ੀਰੋ ਹੋ ਗਈ। ਇਹ ਬਾਜ਼ਾਰ ਤੇ ਮਜੀਠ ਮੰਡੀ ਬਾਜ਼ਾਰ, ਇਹ ਦੋ ਬਾਜ਼ਾਰ ਇਹੋ ਜਿਹੇ ਨੇ ਜਿਹੜੇ ਬੈਕਬੋਨ ਨੇ ਸਪਲਾਈ ਦੇ। ਇਹਨਾਂ ਬਾਜ਼ਾਰਾਂ ਚੋਂ ਹੀ ਜਿੰਨਾ ਵੀ ਕਰਿਆਨੇ ਦਾ ਸਮਾਨ ਹੈ, ਸਾਰੇ ਕਸਬਿਆਂ 'ਚ ਸਪਲਾਈ ਹੁੰਦਾ ਹੈ। ਅੱਜ ਇਸ ਮੰਡੀ ਨੂੰ 50 ਸਾਲ ਤੋਂ ਉੱਪਰ ਹੋ ਗਏ ਕੰਮ ਕਰਦੇ ਹੋਏ। ਮੇਰੀ ਉਮਰ ਚਲੋ ਥੋੜ੍ਹੀ ਹੈ, ਪਰ ਇਹਨਾਂ ਬਾਜ਼ਾਰਾਂ ਵਿੱਚ ਮੇਰੇ ਤੋਂ ਵੀ ਵੱਡੇ ਇੱਥੇ ਅੱਜ 50 ਸਾਲ, 60 ਸਾਲ ਹੋ ਗਏ ਇਹਨਾਂ ਨੂੰ ਕੰਮ ਕਰਦੇ ਹੋਏ। ਅੱਜ ਸਾਡੀ ਮੰਡੀ ਜ਼ੀਰੋ ਹੋ ਗਈ, ਜ਼ੀਰੋ ਜਿਹਨੂੰ ਕਹਿੰਦੇ ਆ। ਨਾ ਕੋਈ ਪਾਰਕਿੰਗ ਹੈ, ਨਾ ਕੋਈ ਟਾਇਲਟ ਫੈਸਿਲਿਟੀ ਹੈ, ਨਾ ਹੀ ਇੱਥੇ ਕੋਈ ਪਾਈਪਾਂ ਪਾਉਣ ਆਇਆ। ਅੱਜ ਕੂੜਾ ਚੁੱਕਣ ਵਾਲੇ ਆਉਂਦੇ ਨਾ, ਉਹਨਾਂ ਕੋਲ ਪੂਰਾ ਸਮਾਨ ਨਹੀਂ ਹੈ ਕਿ ਉਹ ਕੂੜਾ ਸਹੀ ਢੰਗ ਨਾਲ ਚੁੱਕ ਕੇ ਤੇ ਆਪਣੀ ਗੱਡੀ 'ਚ ਪਾਉਣ। ਕੂੜਾ ਨੰਗਾ ਹੁੰਦਾ। ਨਾ ਉਹਨਾਂ ਕੋਲ ਬਾਟਾ ਨੇ, ਨਾ ਉਹਨਾਂ ਕੋਲ ਕਹੀਆਂ ਨੇ, ਨਾ ਉਹਨਾਂ ਕੋਲ ਸਾਜੋ ਸਮਾਨ ਹੈ ਕਿ ਉਹ ਕੂੜਾ ਤੱਕ ਨਹੀਂ ਚੁੱਕਦੇ। ਅੱਜ ਮੈਂ ਦੁਕਾਨ ਤੇ 10 ਵਜੇ ਆਇਆ, 9 ਵਜੇ ਮੇਰਾ ਮੁਲਾਜ਼ਮ ਕਹਿੰਦਾ, ਮੇਰਾ ਉਹ ਕੂੜਾ ਚੁੱਕਣ ਆਇਆ ਤੇ ਮੇਰੇ ਮੁਲਾਜ਼ਮ ਨੇ ਕਿਹਾ ਉਹਨੂੰ ਕਿ ਯਾਰ ਇਹ ਵੀ ਥੋੜ੍ਹਾ ਜਿਹਾ ਚੁੱਕ ਦਿਓ। ਕਹਿੰਦਾ, ਤੂੰ ਆਪੇ ਚੁੱਕ ਲੈ। ਅੱਜ ਪ੍ਰਸ਼ਾਸਨ ਸਾਨੂੰ ਇੰਜ ਬੋਲੀ ਬੋਲੇਗਾ ਤੇ ਅਸੀਂ ਸਰਕਾਰਾਂ ਕੋਲ ਕੀ ਮੰਗ ਕਰਾਂਗੇ?
ਮਤਲਬ ਤੁਸੀਂ ਇਹ ਟੈਕਸ ਵੀ ਦਿੰਦੇ ਹੋ?
ਅਸੀਂ ਟੈਕਸ ਵੀ ਦਿੰਦੇ ਹਾਂ। ਅਸੀਂ ਸਰਕਾਰਾਂ ਨੂੰ ਹਰ ਜੀ ਹਜ਼ੂਰੀ ਕਰਦੇ ਹਾਂ। ਉਹ ਆਉਂਦੇ ਨੇ, ਵੋਟਾਂ ਲੈਣ ਆਉਂਦੇ ਨੇ, ਅਸੀਂ ਖੁਦ ਉੱਠ ਕੇ ਅਸੀਂ ਹੱਥ ਜੋੜਦੇ ਹਾਂ ਤੇ ਅੱਜ ਸਾਡਾ ਹਾਲ ਦੇਖ ਲਓ ਕਿ ਅਸੀਂ ਅੱਜ ਦਰ ਦਰ ਦੀ ਠੋਕਰਾਂ ਖਾ ਰਹੇ ਹਾਂ ਔਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਅੱਜ ਘੱਟੋ ਘੱਟ ਇਸ 5-4 ਮਹੀਨੇ ਹੋ ਗਏ ਆ, ਮਤਲਬ ਕਿ ਇੰਨਾ ਅਸੀਂ ਬਹੁਤ ਪਰੇਸ਼ਾਨ ਆ ਤਾਂ ਸੱਦਿਆ। ਵੈਸੇ ਤੇ 5-4 ਸਾਲ ਕਹਿ ਸਕਦੇ ਹਾਂ, ਪਰ 5-4 ਮਹੀਨੇ ਇਹੋ ਜਿਹੇ ਹੋ ਗਏ ਨੇ ਕਿ ਥੋੜ੍ਹਾ ਜਿਹਾ ਮੀਂਹ ਪੈਂਦਾ ਨਾ ਤੇ ਇੰਨਾ ਪਾਣੀ ਇਕੱਠਾ ਹੋ ਜਾਂਦਾ। ਔਰ ਇੰਨੇ ਮੀਂਹ ਦੇ ਵਿੱਚ ਤੁਸੀਂ ਦੇਖੋ ਕਿ ਸਾਡੇ ਕੀ ਹਾਲਾਤ ਹੈ, ਅਸੀਂ ਕੀ ਕਾਰੋਬਾਰ ਕਰਾਂਗੇ ਔਰ ਅਸੀਂ ਕਿੱਥੋਂ ਰੋਟੀ ਖਾਵਾਂਗੇ। ਮਤਲਬ ਕਿ ਐਡਾ ਸਾਡਾ ਭੈੜਾ ਹਾਲ ਹੈ।
ਤੁਸੀਂ ਪਰੇਸ਼ਾਨੀ ਦੁਕਾਨਦਾਰਾਂ ਦੀ ਸੁਣੀ ਹੈ, ਕਿਉਂਕਿ ਇਹ ਬਾਜ਼ਾਰ ਦਾਲ ਮੰਡੀ ਦਾ ਹੈ, ਦਾਲ ਮੰਡੀ ਦੇ ਨਾਮ ਤੋਂ ਜਾਣਿਆ ਜਾਂਦਾ ਹੈ। ਇੱਥੇ ਡਰਾਈ ਫਰੂਟ ਦਾ ਕੰਮ, ਅੱਗੇ ਵਾਲੀ ਮੰਡੀ ਜਿਹੜੀ ਹੈ ਮਜੀਠ ਮੰਡੀ, ਜਿੱਥੇ ਡਰਾਈ ਫਰੂਟ ਦਾ ਬਿਜ਼ਨਸ ਹੁੰਦਾ ਹੈ, ਪੂਰੇ ਕਸਬਿਆਂ ਦੇ ਨਾਲ ਨਾਲ ਪੰਜਾਬ ਦੇ ਹੋਰ ਇਲਾਕਿਆਂ ਤੋਂ ਇਲਾਵਾ ਹਿਮਾਚਲ ਵੀ ਜਾਂਦਾ ਹੈ।